ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਇਹ ਆ ਵੀ ਅੱਜ ਦੀ ਵੀਡੀਓ ਜਿਹੜੀ ਆ ਪੂਰੀ ਜ਼ਰੂਰ ਵੇਖਿਓ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇਹ ਤੋਕੜਾ ਗੱਭਣਾਂ ਨੀਲੀਆਂ ਮੱਝਾਂ ਦਾ ਜਿਹੜਾ ਜੋੜਾ ਹੀ ਤੁਹਾਨੂੰ ਦਿਖਾਉਣਾ। ਦੋਵੇਂ ਤੋਕੜਾ ਗੱਭਣਾਂ ਚੈੱਕ ਪਾਸ ਆ, ਇੱਕ ਦੇ ਮਗਰ ਬੱਚਾ ਵੀ ਆ। 8-10 ਪਸ਼ੂ ਤੁਹਾਨੂੰ ਟੋਟਲ ਦਿਖਾਵਾਂਗੇ। ਕੁਝ ਗਾਵਾਂ ਅੰਦਰ ਬੱਝੀਆਂ ਵਾ, ਆਹ ਦੋ ਮੱਝਾਂ ਸੱਜਰਾਂ ਵਾ। ਕੁਛ ਆਪਾਂ ਦੇਖ ਸਕਦੇ ਹਾਂ, ਗਾਵਾਂ ਚੋਂ ਵੀ ਕੋਈ ਸੱਜਰ ਆ ਤੇ ਕੋਈ ਤੋਕੜ ਗੱਭਣ ਆ। ਤੇ ਵੀਡੀਓ ਪੂਰੀ ਵੇਖ, ਰੇਟ ਵੀ ਜਿਹੜੇ ਨਾਰਮਲ ਹੀ ਆ। ਤੇ ਬਾਕੀ ਸੱਜਰਾਂ ਦੀ ਆਪਣੀ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਚੰਗੀਆਂ ਭਾਰੀਆਂ ਮੱਝਾਂ ਜੀ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੇ ਬਾਬਾ ਬੁੱਢਾ ਸਾਹਿਬ ਜੀ ਦੀ, ਤੁਸੀਂ ਸੁਣਾਓ ਆਪਣੀ।
ਚਲੋ ਕਿਰਪਾ ਹੀ ਚਾਹੀਦੀ ਜੇ।
ਹਾਂਜੀ ਹਾਂਜੀ।
ਮੰਡੀ ਘਰੇ ਹੀ ਲਾਤੀ ਜੇ।
ਅੱਜ ਸੁੱਖ ਦੇ ਨਾਲ, ਤੁਹਾਨੂੰ ਪਤਾ ਅੱਗੋਂ ਪਿੱਛੋਂ ਵੀ ਲੱਗੀ ਰਹਿੰਦੀ ਆ। ਪਰ ਇਹ ਕਿਹਾ ਵਿਸਾਖੀ ਜੀ ਜਾਣਾ ਤਾਂ ਆਪਾਂ ਇੱਥੇ ਵਿਸਾਖੀ ਮਨਾ ਲੈਂਦੇ ਆ।
ਹਾਂਜੀ। ਠੀਕ ਆ।
ਹਾਂਜੀ ਹਾਂਜੀ, ਇੱਥੇ ਵਾਲਾ ਮੰਡੀ ਲਾ ਦਿੰਦੇ ਆਪਾਂ।
ਮੰਡੀ ਉਧਰੋਂ ਮੰਡੀ ਵੀ ਭਰੀ ਜਾਂਦੀ ਤੇ ਤੁਸੀਂ ਵੀ ਇੱਧਰ ਖੁਰਲੀਆਂ ਭਰੀ ਜਾਂਦੇ ਜੇ।
ਅਸੀਂ ਵੀ ਇਧਰ ਮਾਲ ਭਰੀ ਜਾਣ ਡੇ ਆ ਤੇ। ਹਾਂਜੀ ਹਾਂਜੀ, ਹਾਂ।
ਠੀਕ ਆ। ਚਲੋ ਨਾਮ ਦੱਸ ਦਿਓ।
ਨਾਮ ਆਪਣਾ ਉੱਤਮ ਸਿੰਘ ਜੇ, ਸਨ ਆਫ ਗੁਰਦੇਵ ਸਿੰਘ ਵਪਾਰੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ।
ਫੋਨ ਨੰਬਰ 98554 76701, ਦੂਸਰਾ ਨੰਬਰ 98142 56054 ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨੀਆਂ ਅੱਜ ਫਿਰ?
ਅੱਜ ਆਪਣੇ ਕੋਲ 9-10 ਨਗ ਹੈਗੇ ਜੇ, ਕੋਈ 4-5 ਗਾਵਾਂ ਜੇ ਤੇ ਕੋਈ ਮੱਝਾਂ ਜੇ 4-5, ਤੇ ਵੈਰਾਈਟੀ ਵੀ ਆਪਣੇ ਕੋਲ ਅੱਜ ਸਾਰੀ ਜੇ, ਕੋਈ ਤੋਕੜ ਗੱਭਣ, ਤਾਜ਼ੀ ਸੂਣ ਵਾਲੀ, ਸੂਈਆਂ, ਸਾਰੀ ਵੈਰਾਈਟੀ ਹੈਗੀ ਆ।
ਅੱਛਾ। ਤੇ
ਤੇ ਆਪਣਾ ਵੀਰ ਜਿੰਨੇ ਵੀ ਆਉਣਾ, ਬਿਨਾਂ ਸ਼ੱਕ ਦੂਰੋਂ ਨੇੜੇ ਆਉਂਦੇ ਆ ਤੇ ਅੰਮ੍ਰਿਤਸਰ ਬੱਲਾ ਮੰਡੀ ਥਾਣੀ ਲੰਘ ਕੇ ਆਉਣਾ ਆ, ਉੱਥੋਂ ਹੋ ਕੇ ਮਾਹੌਲ ਚਾਲ ਉੱਥੋਂ ਦਾ ਦੇਖ ਕੇ, ਰੇਟ ਰੂਟ ਪੁੱਛ ਕੇ ਫੇਰ ਇੱਥੇ ਆਉਣ।
ਹਾਂਜੀ। ਹਾਂਜੀ। ਅੱਛਾ।
ਆਪਣਾ ਉਹਦੇ ਨਾਲ ਕੋਈ ਅੱਧੋ ਅੱਧਾ ਰੇਟ ਥਾਂ ਹੀ ਹੋਏਗਾ।
ਅੱਛਾ, ਅੱਧੋ ਅੱਧ ਦਾ ਫਰਕ ਪਾ ਦੇਣਾ।
ਹਾਂਜੀ ਹਾਂਜੀ, ਅੱਧੋ ਅੱਧੇ ਫਰਕ ਹੋਏਗਾ ਜੀ, ਨਾਰਮਲ ਰੇਟ ਹੋਏਗਾ।
ਨਾਲੇ ਇਹ ਆ ਵੀ ਉੱਥੋਂ ਮੰਡੀ ਵੇਖ ਕੇ ਆਵੇ ਕੋਈ, ਨਾਲੇ ਇੱਥੋਂ ਚਾਹ ਪਾਣੀ ਪੀਵੇ, ਆਪਣਾ ਰੋਟੀ ਪਾਣੀ ਖਾਵੇ।
ਵੇਖ ਕੇ ਆਵੇ। ਹਾਂਜੀ ਹਾਂਜੀ। ਚਾਹ ਪਾਣੀ ਤੇ ਰਾਤ ਰਹੇ, ਬਿਨਾਂ ਸ਼ੱਕ ਕੋਈ ਰਹੇ ਕੇ ਸਵੇਰੇ ਆਪਣਾ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੇ ਵੀ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ। ਤੇ ਅੱਜ ਨੀਲੀਆਂ ਦਾ ਤੋਕੜਾ ਗੱਭਣਾਂ ਦਾ ਜੋੜਾ ਕਰਤਾ ਜੀ।
ਨੀਲੀਆਂ ਦਾ ਤੋਕੜਾਂ ਗੱਭਣਾਂ ਦਾ ਤਾਂ ਹੈ ਵੀ ਭਾਅ ਵੱਟੇ ਚ ਬਿਲਕੁਲ ਦਾਂਗੇ ਆਪਾਂ ਜੀ।
ਅੱਛਾ, ਵੀਡੀਓ ਪੂਰੀ ਵੇਖੇ ਕੋਈ ਜ਼ਰੂਰ ਹੈ ਨਾ।
ਹਾਂਜੀ। 18 ਲੀਟਰ ਵਾਲੀ ਨੀਲੀ ਦੀ ਝੋਟੀ ਆ, 70,000 ਚ ਦਾਂਗੇ, 18 ਲੀਟਰ ਵਾਲੀ।
ਅੱਛਾ। ਚਲੋ ਉਹ ਬਾਅਦ ਉਹ ਵੀ ਦਿਖਾਵਾਂਗੇ।
ਹਾਂਜੀ ਹਾਂਜੀ, ਉਹ ਵੀ ਵੈਸੇ ਦਿਖਾਵਾਂਗੇ ਆਪਾਂ। ਹਾਂਜੀ
ਤੇ ਹੁਣ ਜਿਹੜੀ ਆ ਪਹਿਲਾਂ ਗਾਂ ਤੋਂ ਸ਼ੁਰੂਆਤ ਕਰ ਲਈਏ।
ਹਾਂਜੀ ਵੀਰ ਜੀ, ਇਹਦਾ ਪਹਿਲਾ ਸੂਆ ਜੇ ਵਹਿੜ ਦਾ ਤੇ ਜਰਸੀ ਜੇ, ਬਾਕੀ ਠੰਡੀ ਧੀਰੀ ਆ, ਕੋਈ ਰੱਸੀ ਦੀ ਲੋੜ ਨਹੀਂ, ਜਿੱਦਾਂ ਜਦੋਂ ਮਰਜ਼ੀ ਥੱਲੇ ਬਹਿ ਕੇ ਚਲੋ, ਥਾਂ ਤੋਂ ਚੋਣ ਚੈਨ ਵਧੀਆ ਲੱਗੀ ਆ।
ਅੱਛਾ।
ਤੇ ਬਾਕੀ ਸੂਈ ਨੂੰ ਉਹ ਬੱਚਾ ਦਿਖਾ ਦਿਓ, ਕੋਈ ਮਹੀਨਾ ਲਾ ਲੇ, ਡੇਢ ਲਾ ਲੇ, ਇੰਨਾ ਟਾਈਮ ਹੋ ਗਿਆ ਜੇ, ਬੱਚਾ ਮਗਰ ਜੇ ਇਹਦੇ।
ਅੱਛਾ ਜੀ। ਅੱਛਾ।
ਤੇ ਦੁੱਧ ਵੀ ਆ ਟਾਈਮ ਠੰਡਾ ਕਰਕੇ ਕਹਿਣ ਨੂੰ ਭਾਵੇਂ 10 ਲੀਟਰ ਕਹਿ ਦੋ, 11 ਕਹਿ ਦੋ, 8 ਲੀਟਰ ਦੁੱਧ ਜਿਹੜਾ ਉਹ ਤਿਆਰ ਹੈ ਠੰਡਾ ਕਰਕੇ।
ਤੋਰੋ ਹਾਂ ਫਿਰ ਇੱਕ ਵਾਰੀ। ਆਹ ਜਿਹੜਾ ਬੱਚਾ ਜਿਹਦੇ ਮਗਰ।
ਲੰਘ ਕੇ ਨਹੀਂ ਆਏ ਬਾਬਾ ਜੀ ਮੰਡੀ, ਲੰਘ ਕੇ ਨਹੀਂ ਆਏ। ਚੰਗੀਆਂ ਮਈਆਂ ਗਈਆਂ ਓਏ।
ਲੈ ਜਾਓ।
ਤੇ ਆਹ ਥਣ ਵੀ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ।
ਬਹੁਤ ਕਮਾਲ ਦਾ ਥਣ ਲੱਗਾ, ਚੋਣ ਚਾਣ ਵੀ ਬਹੁਤ ਵਧੀਆ ਪੋਲੀ ਹੈ ਵੀਰ ਜੀ। ਹਾਂਜੀ ਹਾਂਜੀ।
ਤੇ ਮੁੱਲ ਫਿਰ ਇਹਦਾ?
ਵੀਰ ਜੀ ਮੁੱਲ ਕਰਾਉਣ ਦਾ ਭਾਵੇਂ 60 ਕਰਾ ਲਓ, 65 ਕਰਾ ਲਓ, 35,000 ਦੀ ਦੇ ਦਾਂਗੇ ਜੀ।
ਅੱਛਾ, 35,000 ਦੀ।
ਹਾਂਜੀ ਹਾਂਜੀ।
35,000 ਤੇ ਫਿਰ ਮੰਡੀ ਦੇ ਹਿਸਾਬ ਨਾਲ ਅੱਧੋ ਅੱਧਾ ਵਾਲਾ ਮੁੱਲ ਨਹੀਂ ਜੇ ਫਿਰ ਜ਼ਿਆਦਾ ਜੇ।
ਅੱਧੋ ਅੱਧੋ ਕਰਾਂਗੇ ਆਪਾਂ ਜੀ, ਹੈ 35 ਦੀ ਆ, 35 ਤੋਂ ਵੱਧ ਆ, ਪਰ ਦੇਣੀ ਨਹੀਂ ਕਿ 35 ਦੀ ਦਾਂਗੇ ਠਾਂ ਹੀ।
ਅੱਛਾ, ਕਿੰਨੇ ਦੀ ਦੇਣੀ ਆ? ਕਿੰਨੇ ਦੀ?
32,000 ਦੀ ਦੇ ਦਈਏ ਜੀ।
30,000 ਦੀ ਦਈਏ ਫਿਰ।
ਨਹੀਂ, 30 ਦੀ ਨਹੀਂ ਦੇਣੀ, ਜੇ ਕਿਹਾ ਨਾ ਤਾਂ ਠਾਂ ਠਾਂ ਹੀ ਦਾਂਗੇ, 27,000 ਦੀ ਦੇ ਦਾਂਗੇ ਵੀਰ ਜੀ।
ਅੱਛਾ। ਅੱਛਾ। ਅੱਛਾ, 27,000 ਦੀ।
ਹਾਂਜੀ, ਬਾਕੀ ਵਿਸਾਖੀ ਆਉਂਦੀ, 2000 ਦਾ ਹੀ ਹੋਰ ਆਫਰ, 25,000 ਦੀ ਦੇ ਦਾਂਗੇ।
ਅੱਛਾ, 25,000 ਦੀ।
ਆਉਂਦੀ ਨਹੀਂ ਜੇ 25 ਦੀ, ਇਹ ਹਿਸਾਬ ਨਾਲ ਵਿਸਾਖੀ ਦਾ ਆਫਰ ਹੀ ਸਮਝ ਲਓ। ਤੁਹਾਨੂੰ ਜੋ ਕਹਿਤਾ ਬਿਲਕੁਲ ਤਾਂ ਠਾਂ ਰੇਟ ਵਾਲੀ ਆ, ਇਹੋ ਬੱਲੇ ਮੰਡੀ 'ਚ ਇਹਦਾ ਵੀ 50,000 ਹੀ ਮੁੱਲ ਪੈਣਾ ਜੀ।
ਅੱਛਾ, ਤੇ ਥਣ ਥਣ ਓਕੇ ਆ ਸਾਰੇ?
ਤੇ ਮੈਂ ਨਾ ਬਿਲਕੁਲ ਕੋਈ ਤਸੱਲੀ ਕਰਕੇ ਚੋਣ ਚਾਣ ਹਰ ਗੱਲ ਇਹ ਗੱਲ ਦੀ ਗਰੰਟੀ ਆ ਵੀਰ ਜੀ।
ਆ ਕੋਈ ਧਾਰ ਛਿੱਟਾ ਹੋਏ।
ਅੱਛਾ,
ਹਾਂਜੀ ਹਾਂਜੀ। ਕੋਈ ਇਹ ਰੱਬ ਨੇ ਥਾਣ ਵੀ ਵਧੀਆ ਨੇ, ਚੋਣ ਵੀ ਚੰਗੀ ਆ, ਸੀਲੀ ਆ, ਮਗਰ ਬੱਚਾ ਆ, ਪਹਿਲੇ ਸੂਆ ਵੈੜਦਾ ਆ।
ਠੀਕ ਹੈ।
ਪਰ ਆਪਣਾ ਤੁਹਾਨੂੰ ਕਹਿ ਤਾ ਰੇਟ ਨਾਰਮਲ ਹੋਏਗਾ, ਇਹ ਨਹੀਂ ਵੇਦਾ ਵੀ ਹਰ ਡੰਗਰ ਦੇ ਪਸ਼ੂ ਦਾ ਹੀ।
ਤੇ ਆ ਜਿਹੜੀ ਜੇ?
ਇਹ ਵੀ ਵੀਰ ਜੀ ਕਮੇਟੀ ਜੇ, ਇਹ 6 ਮਹੀਨਿਆਂ ਨੂੰ ਪੂਰੇ ਹੋ ਗਏ ਜੇ, ਸਤਵਾਂ ਇਹਨੂੰ ਲੱਗ ਗਿਆ ਜੇ।
ਅੱਛਾ। ਅੱਛਾ। ਅੱਛਾ।
ਇਹ ਦੁੱਧ ਵੀ ਇਹਦੇ ਤੇ 5 ਲੀਟਰ ਲਾ ਲੇ, 4 ਲਾ ਲਓ, 5.5 ਲਾ ਲਓ, ਇੰਨਾ ਠੰਡਾ ਕਰਕੇ ਜੇ।
ਅੱਛਾ।
ਬਾਕੀ ਠੰਡੀ ਧੀਰੀ ਵੱਛੀ ਆ।
ਅੱਛਾ, 4-5 ਲੀਟਰ ਦੁੱਧ ਹੈਗਾ, ਤੇਰਾ ਥੋੜਾ ਡਰਦੀ ਡਰਦੀ ਆ।
ਹਾਂਜੀ, ਆਹ ਹੁਣ ਥੋੜਾ ਡਰਦੀ ਆ, ਕੋਈ ਚੱਕਰ ਨਹੀਂ। ਨਾ ਡਰਦੀ, ਤੁਹਾਨੂੰ ਮੈਂ ਹੁਣ ਹੱਥ ਲਾ ਕੇ ਵਿਖਾਉਂਦਾ, ਕੋਈ ਚੱਕਰ ਨਹੀਂ।
ਕੁਛ ਉਧਰ ਵੀ 4-5 ਜਾਣੇ ਬੈਠੇ ਆ, ਤੇ ਫਿਰ ਪਸ਼ੂ ਕਈ ਵਾਰੀ ਬਾਹਰਲੇ ਬੰਦੇ ਤੋਂ ਡਰ ਜਾਂਦਾ।
ਉਹ ਨਾ ਧਿਆਨ ਕਰ
ਚਲੋ ਤੋਰੋ ਹਾਂ ਇੱਕ ਵਾਰੀ।
ਡਰਦੀ ਆ, ਕੋਈ ਇਹਨੂੰ ਰੱਸੀ ਦੀ ਲੋੜ ਨਹੀਂ ਜੇ, ਏਦਾਂ ਹੀ ਚੋ ਕੇ ਆਪਾਂ ਤਸੱਲੀ ਕਰਕੇ ਵੀਰ ਕੋਈ ਖੜੇ। ਅੱਛਾ, ਡਰਦੀ ਤੇ ਥੋੜਾ ਮਾਰ ਤੇ ਮੈਂ ਹਰ ਗਾਈ ਹੱਥ ਮਾਰ ਕੇ। ਕੋਈ ਨਹੀਂ, ਕੋਈ ਨਹੀਂ, ਘੰਟਾ ਰੁਕਦਾ ਆ ਵੀ ਆ ਫੜ ਕੇ ਤੂੰ
ਤੇ ਥਣ ਥਣ ਓਕੇ ਵੀਰ ਜੀ ਇਹਦੇ ਸਾਰੇ?
ਖਾਣ ਤੋਂ ਵੀਰ ਜੀ ਬਿਲਕੁਲ ਓਕੇ ਸਰ। ਡਰਦੀ ਤੁਹਾਨੂੰ ਮੈਂ ਹੁਣੇ ਹੱਥ ਲਾ ਕੇ ਵਿਖਾਵਾਂ, ਠੰਡੀ ਧੀਰੀ ਆ, ਕੋਈ ਰੱਸੀ ਦੀ ਲੋੜ ਨਹੀਂ।
ਠੀਕ ਆ।
ਤੇ ਬਾਕੀ ਵੀਰ ਜੀ ਆ ਕਮੇਟੀ ਜੇ, ਵੇਖੋ ਮਹੀਨਾ ਵੀ ਦੁੱਧ ਹੋਰ ਦੇ ਜੇ, ਦੋ ਵੀ ਦੇ ਜੇ, ਇੱਕ ਮਹੀਨਾ 10 ਦਿਨ ਆਪਣੀ ਮਰਜ਼ੀ ਨਾਲ ਕੋਈ ਵੀਰ ਛੱਡੇ ਤੇ ਤਿਆਰ ਹੋਈ ਇਹੋ ਬੈੜ ਫਿਰ 50 ਦੀ 60 ਦੀ ਵੇਚ ਲੇ।
ਹਾਂਜੀ। ਤੇ ਮੁੱਲ ਫਿਰ ਇਹਦਾ
ਆਪਾਂ ਤਾਂ ਦੱਸਿਆ ਆਪਣਾ ਮੁੱਲ ਨਾਰਮਲ ਹੀ ਹੋਏਗਾ ਅੱਜ। ਅਸੀਂ ਕੋਈ ਹੁਣ 50 ਨਹੀਂ ਮੰਗਣਾ, 40 ਨਹੀਂ ਮੰਗਣਾ, 30,000 ਦੀ ਦੇ ਦਾਂਗੇ ਜੀ।
ਕਰੀਏ ਮਾਨਤਾਨ ਹੋਰ?
ਕਰਾਂਗੇ ਮਾਨਤਾਨ, ਕਰਨਾ ਕਿਉਂ ਹਰਪ੍ਰੀਤ ਜੀ, ਜਿੰਨਾ ਕਹਿੰਦੇ ਓਨਾ ਹੀ ਕਰਦੇ ਹੁੰਦੇ ਆ।
ਕਿੰਨਾ ਕਰੀਏ ਫਿਰ?
ਜੇ ਕਹਿਤਾ ਰੇਟ ਆਪਣਾ ਕੋਈ ਤਸੱਲੀ ਕਰਕੇ ਸਾਰਾ ਘੁੰਮ ਕੇ ਆਏਗਾ ਤੇ ਫੇਰ ਉਹਨੂੰ ਪਤਾ ਲੱਗੂਗਾ ਵੀ ਠੀਕ ਹੈ, ਆਪਣਾ ਰੇਟ ਨਾਰਮਲ ਆ ਹੋਰਾਂ ਨਾਲ। ਇਹ ਨਹੀਂ ਵੀ ਰੇਟ ਨਾਰਮਲ ਆ ਡੰਗਰ ਮਾੜਾ ਹੈ, ਡੰਗਰ ਜਿਹੜਾ ਗਰੰਟੀ ਵਾਲਾ ਹੋਏਗਾ ਤਾਂ ਓਕੇ ਹੋਏਗਾ।
ਇੱਕੋ ਵਾਰੀ ਕਰ ਦਈਏ ਫਿਰ।
ਵੇਖੋ ਵੱਡੀ ਵੈੜ ਆ, ਛੋਟੀ ਨਹੀਂ ਹੈਗੀ।
ਹਾਂਜੀ, ਇੱਕੋ ਵਾਰੀ ਕਰ ਦਈਏ ਫਿਰ ਤਾਰ ਫੜ।
ਕਰਦੀ ਇੱਕ ਵਾਰੀ ਕਿ ਖੁੱਲਾ ਹੀ ਪੰਜ।
ਪੰਜ ਹੀ ਛੱਡ ਦਈਏ ਫਿਰ।
ਚਲੋ ਅੱਜ ਤੁਸੀਂ ਕਹਿ ਤਾ ਵੈਸੇ ਵੇਖ ਲਓ 25,000 ਰੁਪਏ ਦੀ ਤੋਕੜ ਨਹੀਂ ਕੋਈ ਦਿੰਦਾ 4 ਲੀਟਰ ਦੇ। ਆਪਾਂ ਢੁੱਕੀ ਆ, ਤਿਆਰ ਵਹਿੜ ਆ, ਸੱਤਵਾਂ ਮਹੀਨਾ ਲੱਗ ਗਿਆ ਜੇ ਇਹਨੂੰ।
ਹਾਂਜੀ,
25,000 ਦੀ ਦੇ ਦਾਂਗੇ, ਬਾਕੀ ਵੀਰ ਕੋਈ ਫੋਨ ਲਾਏ ਹੋਰ ਵੀ ਮਾਨਤਾਨ ਖੁੱਲੇ ਹੋਣਗੇ ਜਿੰਨੇ ਨਹੀਂ ਹੋਣਗੇ।
ਠੀਕ ਆ।
ਹਾਂਜੀ ਹਾਂਜੀ।
ਤੇ ਆਹ ਜਿਹੜੀਆਂ ਜੇ ਗਾੜੀ?
ਆ ਇਹ ਵੀਰ ਜੀ ਇਹਨਾਂ ਦਾ ਸੌਦਾ ਹੋ ਗਿਆ ਜੇ, ਵਹਿੜਾਂ ਦੇ ਵੀ ਚੰਗੀਆਂ ਤੇ ਢੁੱਕੀਆਂ ਜੇ ਦੋਵੇਂ, ਤੇ ਦੋ ਇਹ ਚਲ ਗਈਆਂ ਨੇ ਸੌ, ਤੇ ਇਹ ਹੁਣ ਰਹਿਣ ਦੇ ਕਿਉਂਕਿ ਵੀਰ ਸਾਈ ਪੈਨ ਇਹਨਾਂ ਦੇ ਹੋ ਗਏ ਆ।
ਅੱਛਾ ਅੱਛਾ ਅੱਛਾ, ਸਾਈ ਬਿਆਨਾ ਹੋ ਗਏ ਇਹਨਾਂ ਦਾ।
ਹਾਂਜੀ, ਸਾਈ ਪੈਨਾ ਹੋ ਗਿਆ ਤੇ ਫਿਰ।
ਆਹ ਜਰਸੀਆਂ ਹੀ ਚਲੋ, ਤੇ ਇਹ ਵੇਖੀਆਂ ਉੱਧਰ ਪਹਿਲਾਂ ਮੱਝਾਂ ਵਿਖਾ ਦਈਏ ਹੁਣ।
ਹਾਂਜੀ ਹਾਂਜੀ। ਤੇ ਹਾਂਜੀ, ਵਹਿੜਾਂ ਦੇ 6-7 ਵੀ ਦੋ ਲੱਗ ਕੇ ਨਾਲੇ ਮੱਝਾਂ ਦੇ।
ਮੱਝ ਤੁਹਾਨੂੰ ਹੁਣ ਇੱਕ ਆ ਦਿਖਾਉਣੀ, ਤਾਜੀ ਸੂਈ ਆ ਜੇ।
ਅੱਜ ਹੀ ਸੂਈ ਨੂੰ 3 ਤੋਂ 4 ਘੰਟੇ ਸੂਈ ਨੂੰ ਇਹਦੇ ਕੱਟਾ ਦਿੱਤਾ ਜੇ, ਤੇ ਕੋਈ ਬੋਲਾ 2-4 ਲੀਟਰ ਚੋਇਆ ਜੀ, ਜੇਰ ਜਰਾ ਪ੍ਰੋਪਰ ਵਧੀਆ ਪਾਤੀ ਜੇ।
ਆਹ ਕੱਟਾ ਜੇ। ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀ ਜੀ ਹੁਣ ਥੋੜੀ ਲੱਪੇ ਚ, ਮੈਂ ਵੇਖੋ ਥੱਲਾ ਥੁੱਲਾ ਵਿਖਾਓ ਜਰਾ ਕੇ।
ਹਾਂਜੀ
ਦੁੱਧ ਇਹਨੇ ਪਹਿਲਾਂ ਵਰਗੇ ਦੂਜਾ ਨਹੀਂ ਸੂਆ ਤੀਜਾ ਹੈਗਾ ਜੇ।
ਹਾਂਜੀ,
ਦੁੱਧ ਇਹਨੇ 16 17 18 ਲੀਟਰ ਦਾ ਰਿਕਾਰਡ ਹੈਗਾ ਜੇ। ਚਲੋ ਗਰਮੀ ਦਾ ਮੌਸਮ ਹੈ ਜ਼ਿਆਦਾ, ਅਸੀਂ ਨਹੀਂ ਕਹਿੰਦੇ, 15 16 ਲੀਟਰ ਨਾਰਮਲ ਭਰੇਗੀ ਦੁੱਧ।
ਠੀਕ ਆ। ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ
ਬਾਕੀ ਜੇਰ ਇਹਨੇ ਪ੍ਰੋਪਰ ਪਾਤੀ ਜੇ।
ਹਾਂਜੀ ਹਾਂਜੀ, ਉਹ ਪਈ ਅਜੇ ਇੱਥੇ ਹੀ ਆ, ਦਿਖਾ ਦੇ।
ਜੇਰ ਤੁਹਾਨੂੰ ਨੇ ਦਿਖਾ ਦੇਣ।
ਕੋਈ ਨਹੀਂ। ਹਾਂਜੀ,
ਹੌਲੀ ਹੌਲੀ ਤੋਰ ਦਿਓ ਵੀਰ ਜੀ। ਬਾਕੀ ਥੱਲੇ ਆਪਾਂ ਦੇਖ ਸਕਦੇ ਹਾਂ। ਆਹ ਥੱਲੇ ਆਪਾਂ ਦੇਖ ਸਕਦੇ ਹਾਂ ਇੱਕ ਵਾਰੀ ਚੰਗੀ ਤਰ੍ਹਾਂ। ਥੱਲਿਓਂ ਜਿਹੜੀ ਚੰਗੀ ਬਣੀ ਹੈ।
ਚੋਣ ਚਾਣ ਬਹੁਤ ਵਧੀਆ ਜੀ।
ਆਹ ਦੇਖ ਸਕਦੇ ਹਵਾਨਾ ਜਿਹੜਾ ਇਹਦਾ, ਤੇ ਥਣ ਵੀ ਤੁਹਾਨੂੰ ਦਿਖਾ ਦਈਏ ਇਹਦੇ ਲਾਗੇ। ਤੇ ਆਹ ਥਣ ਵੀ ਦੇਖ ਸਕਦੇ, ਤੇ ਹਵਾਨੇ ਤੇ ਵੀ ਬਰੀਕ ਬਰੀਕ ਨਾੜਾਂ ਜਿਹੜੀਆਂ ਚੰਗੀਆਂ ਵਾ। ਤੇ ਆਹ ਜੇਰ ਇਹਦੇ ਪ੍ਰੋਪਰ ਦੇਖ ਸਕਦੇ ਹਾਂ ਆਪਾਂ,
ਬਾਕੀ ਹਰਪ੍ਰੀਤ ਜੀ ਵੇਖੋ ਮੈਦਾਨ ਬੱਧੇ ਮੈਂ ਨੇ ਅਜੇ ਹਰਪ੍ਰੀਤ ਜੀ ਇਹਦੇ ਦਿਨ ਕੋਈ 4-5 ਸੂਣ ਚ ਰਹਿੰਦੇ, ਉਹਨਾਂ ਪ੍ਰੋਪਰ ਤਰੀਕ ਲਿਖੀ।
ਬਿਲਕੁਲ ਪਿੱਛੇ ਤੋਂ ਲੈ ਕੇ ਤੇ ਗਾਂਹ ਤੱਕ ਜਿਹੜੀ। ਅੱਛਾ,
ਆਹ ਵੇਖੋ ਬੱਚਾ ਥੋੜਾ ਸਫਰ ਚ ਆਣ ਗਿਆ ਨਾ, ਥੋੜਾ ਪਸ਼ੂ 2-4 ਦਿਨ ਪਹਿਲਾਂ ਸੂ ਪੈਂਦਾ।
ਅਜੇ ਬੱਚਾ ਪੂਰਾ ਦੇਖ ਸਕਦੇ, ਪਹਿਲਾਂ ਸੂਈ ਹੈ ਥੋੜਾ।
ਆਹ ਵੇਖੋ ਅਜੇ ਪੂਰੇ ਵਾਲ ਨਹੀਂ ਉੱਗੇ ਦੇ ਸਰੀਰ ਤੇ, ਕੋਈ 4-5 ਦਿਨ ਹਫ਼ਤੇ ਦਾ ਫਰਕ ਪੈ ਜਾਂਦਾ ਮਾਲ ਨੂੰ।
ਹਾਂਜੀ, ਕਈ ਵਾਰੀ ਸਫਰ ਨਾਲ ਸੂ ਪੈਂਦੀਆਂ।
ਹਾਂਜੀ ਹਾਂਜੀ। ਬਾਕੀ ਮੈਂ ਭਾਰੀ ਮੈਂ ਆ, ਦੁੱਧ ਕੱਢਣ ਵਾਲੀ ਜੇ, ਡੇਅਰੀ 'ਚ ਰੱਖਣ ਵਾਲੀ ਆ ਮੈਂ।
ਬਾਕੀ ਭਾਰੀ ਆ ਮੱਝ ਪੂਰੀ। ਮੁੱਲ ਫਿਰ ਇਹਦਾ?
ਮੁੱਲ ਹਰਪ੍ਰੀਤ ਸਾਡਾ ਵੀ ਜੀ ਕਰਦਾ ਹੋਣਾ 2 ਲੱਖ ਹੀ ਮੰਗੀਏ, ਪਰ ਨਹੀਂ, ਆਪਾਂ ਰੇਟ ਥਾਂ ਹੀ ਰੱਖਣਾ ਆ, ਨਾ 2 ਮੰਗਣਾ ਨਾ 1.5 ਮੰਗਣਾ, 1.20 ਦੀ ਦੇ ਦਾਂਗੇ।
ਅੱਛਾ, ਹੋਰ ਕਰਦੀ ਹੈ ਮਨ
ਕਰਾਂਗੇ, ਕਰਨਾ ਕਿਉਂ ਨਹੀਂ ਹਰਪ੍ਰੀਤ ਜੀ, ਜਿੰਨਾ ਕਹਿੰਦੇ ਓਨਾ ਹੀ ਕਰ ਦਿੰਦੇ, ਹੋਰ ਦੱਸੋ ਕਹਿੰਦੇ।
ਕਿੰਨਾ ਕਿੰਨਾ ਕਰਦੀ ਹੈ? 10 ਡਾ ਦਈਏ।
10 ਕਿਉਂ ਵੱਧ ਕਰਾਂਗੇ ਜੀ, 12 ਹੀ ਕਰ ਦਿੰਦੇ ਆ, 12 ਕਰ ਦਿੰਦੇ, 1 ਲੱਖ 8 ਦੀ ਦੇ ਦਾਂਗੇ।
ਉਤਲਾ ਪੂਰੇ। ਹਾਂਜੀ। ਅੱਛਾ, ਇੱਕ 8 ਦੀ ਨਾ ਦਈਏ, ਫਿਰ ਇੱਕ 5 ਦੀ ਦਈਏ।
ਹਾਂਜੀ, ਚਲੋ ਜੇ ਕਹਿ ਤਾ ਤੇ 1.5 ਦੀ, ਪਰ ਮੈਂ ਵੱਡੀ ਆ, ਗਰੰਟੀ ਵਾਲੀ ਆ, ਦੁੱਧ 17-18 ਲੀਟਰ ਵੀ ਭਰ ਸਕਦੀ ਆ ਹਰਪ੍ਰੀਤ ਜੀ।
ਅੱਛਾ ਅੱਛਾ।
ਆ ਬਾਕੀ ਪਿੱਛੇ ਜੇ ਆਪਾਂ ਵੀਡੀਓ 'ਚ ਇੱਕ ਉਧਰ ਗਈ ਜਿਹੜੀ ਮੈਂ 15-16 ਲੀਟਰ ਦੁੱਧ ਦੱਸਿਆ ਸੀ ਤੇ ਉਹਨਾਂ 24 ਲੀਟਰ ਚੋਇਆ।
ਹਾਂਜੀ ਹਾਂਜੀ।
ਬਾਕੀ ਜੇ ਕੋਈ ਸੇਵਾ ਵਾਲਾ ਵੀਰ ਲੈ ਗਿਆ ਤਾਂ ਮੈਂ ਦੁੱਧ ਭਰੇਗੀ ਇਹ ਵੀ।
ਬਾਕੀ ਇਹ ਆ ਵੀ ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਵਾ, ਬਾਕੀ ਹੁਣ ਬੰਦਾ ਅਗਲੇ ਬੰਨੇ ਦੁੱਧ ਚਵਾਉਣ ਵਾਲਾ ਹੋਵੇ।
ਹਾਂ ਹਾਂ, ਨਿਸ਼ਾਨੀਆਂ ਪੂਰੀਆਂ ਨੇ। ਹਾਂਜੀ, ਬਾਕੀ ਚੋਣ ਚਾਣ ਸਰ ਹਰ ਪੱਖੋਂ ਵਧੀਆ ਮੈਂ ਦੇਖੋ ਵੱਡੀ ਮੈਂ ਆ।
ਹਾਂਜੀ। 1 ਲੱਖ ਤੇ 5,000 ਜਿਹੜਾ ਕਹਿੰਦੇ ਵੀ ਮਾਨ ਇਹਦਾ ਕਰ ਦਿਆਂਗੇ।
ਬਾਕੀ ਵੀਰ ਕੋਈ ਫੋਨ ਲਾਏ ਹੋਰ ਵੀ ਮਾਨਤਾਨ ਹੋਣਗੇ ਖੁੱਲੇ, ਏਡੀ ਗੱਲ ਨਹੀਂ ਕੋਈ, ਤਸੱਲੀ ਕਰਕੇ ਵੀਰ ਖੜੇ।
ਤੇ ਆਹ ਵੀ ਮੱਝ ਜਿਹੜੀ ਚੰਗੀ ਭਾਰੀ ਆ, ਇਹ ਗੱਭਣ।
ਇਹ ਗੱਭਣ ਜੇ ਸੂਣ ਵਾਲੀ ਆ ਜੀ।
ਤੋਰੋ ਫਿਰ ਇਹਨੂੰ। ਆ ਜੀ, ਲੈ ਆਓ, ਲੈ ਜਾਓ ਇੱਕ ਵਾਰੀ ਸਿੱਧੀ ਲੈ ਜਾਓ ਉੱਥੇ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਆ, ਤੇ ਆ ਥਣ ਇਹਦੇ ਵੀ ਦੇਖ ਸਕਦੇ ਆ ਆਪਾਂ ਲਾਗੇ ਤੋਂ। ਤੇ ਇਹਦਾ ਫਿਰ ਮੁੱਲ ਵੀਰ ਜੀ?
ਹਰਪ੍ਰੀਤ ਜੀ, ਫਿਰ ਮੈਂ ਨਾ ਥੋੜਾ ਜਿਹਾ ਸਿਰ ਸਿਫਰਾ ਆ, ਬਾਕੀ ਵਜਨਦਾਰ ਹੈ ਪਲੀ ਜਿਹੜੀ ਮੈਂ ਦੂਜਾ ਸੂਆ ਹਰਕੀ, ਤੇ ਦੁੱਧ ਵੀ ਕੋਈ 13 14 15 ਲੀਟਰ ਤੱਕ ਭਰੇਗੀ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਮੁੱਲ ਤੁਹਾਨੂੰ ਪਤਾ ਵੀ ਬਾਹਰ ਹੀ ਤੇਜ਼ ਆ, ਮੁੱਲ ਕਰਾਉਣ ਵੇਲੇ ਭਾਵੇਂ ਡੇਢ ਇੱਕ ਵੀਹ ਕਰਾ ਲਓ, ਭਾਵੇਂ ਲੱਖ ਰੁਪਈਏ ਦੀ ਪੂਰੇ ਦੇ ਦਾਂਗੇ ਵੀਰ ਜੀ,
ਹਾਂਜੀ। ਥੋੜਾ ਕਰ ਦਈਏ ਮਾਨ ਹੋਰ,
2000 ਰੁਪਏ ਹੋਰ ਛੱਡ ਦਾਂਗੇ।
ਦੋ ਨਾ ਛੱਡੋ, ਪੰਜ ਤੇ ਛੱਡੋ।
ਮੈਂ ਉਦਾਂ 1 ਲੱਖ ਇਹ ਵੀ 20,000 ਦੀ ਆ, 25 ਦੀ ਆ, ਤੇ ਪਰ ਆਪਾਂ ਜੇ ਕਹਿ ਤਾ ਨਾ ਵੀ ਆਪਣਾ ਰੇਟ ਅੱਜ ਨਾਰਮਲ ਹੋਏਗਾ ਤਾਂ ਨਾਰਮਲ ਹੀ ਚੱਲੇਗਾ।
ਹਾਂਜੀ।
ਜੇ ਕਹਿ ਤਾ ਤੁਸੀਂ 5 5 ਛੱਡ ਦਾਂਗੇ।
ਠੀਕ ਹੈ
ਬਾਕੀ ਵੀਰ ਕੋਈ ਫੋਨ ਲਾਏ ਹੋਰ ਵੀ ਜੇ ਗੁੰਜਾਇਸ਼ ਹੋਈ ਕੱਢਾਂਗੇ।
ਠੀਕ ਹੈ। ਹੁਣ ਆ ਗਿਆ ਜੀ ਤੋਕੜਾ ਗੱਭਣਾ ਫਿਰ।
ਇਹ ਤੋਕੜਾਂ ਕਬਰਾਂ ਨੀਲੀ ਦੀ ਜੇ ਪਿਓਰ ਬੱਗੀ ਨਾਸ ਵੇਖੋ ਦਿਖਾਓ ਇਹਦੀ ਸਾਰੀਆਂ ਨਿਸ਼ਾਨੀਆਂ ਜਿਹਦੀਆਂ।
ਠੀਕ, ਨਿਸ਼ਾਨੀਆਂ ਦੇਖ ਸਕਦੇ ਆ ਪੂਰੀਆਂ ਹੀ ਆ, ਇਹ ਥਣ ਤੇ ਵੀ ਹਵਾਨੇ ਤੇ ਵੀ ਆ।
ਥਾਣ ਵੀ ਚੋਣ ਬਹੁਤ ਲੱਗੀ ਯਾਰ ਵੀਰ ਨੂੰ।
ਕਿੰਨੇ ਚਿਰ ਦੇ ਚੈੱਕ ਪਾਸ ਆ?
ਚੌਥਾ ਮਹੀਨਾ 'ਚ 3 ਮਹੀਨੇ ਪੂਰੇ ਹੋ ਗਏ ਜੇ ਤੇ 6 ਲੀਟਰ ਦੁੱਧ ਜੇ।
ਅੱਛਾ।
ਕੋਈ ਇੱਥੇ ਆਪਣੇ ਤਸੱਲੀ ਕਰਕੇ ਡਾਕਟਰ ਲਿਆ ਕੇ ਖੜੇ।
ਸੱਜਰ ਕਿੰਨੇ ਕੁ ਦੁੱਧ ਵਾਲੀ ਹੈ?
ਸੱਜਰ 14 15 14 15 ਲੀਟਰ ਭਰਨ ਵਾਲੀ ਜੇ, ਥੋੜੀ ਜਿਹੀ ਕਿਸੇ ਨੇ ਸਾਂਭ ਘੱਟ ਗਈ, ਥੋੜਾ ਜਿਹਾ ਲਿੱਸਾ ਪਾਣਾ।
ਠੀਕ ਠੀਕ ਆ।
ਬਾਕੀ ਝੋਟੀ ਚੰਗੀ, ਦੂਜਾ ਸੂਆ ਜਿਹਾ ਅੱਗੇ ਦਾ।
ਹਾਂ, ਦੇਖ ਸਕਦੇ ਇਹਦੇ ਵੀ ਥਣ।
ਥਣ ਥੁਣ ਬਹੁਤ ਚੋਣ ਵਧੀਆ ਲੱਗੀ ਹੈ ਜੀ।
ਤੇ ਬਾਕੀ ਸੱਜਰ ਵੀ ਚੰਗੇ ਦੁੱਧ ਵਾਲੀ ਹੈ। ਤੇ ਇਹਦਾ ਫਿਰ ਵੀਰ ਜੀ ਮੁੱਲ?
ਮੁੱਲ ਵੀਰ ਜੀ ਵੇਖੋ, ਤੁਹਾਨੂੰ ਬਾਹਰ ਨੀਲੀ ਦੀ ਡਿਮਾਂਡ ਜ਼ਿਆਦਾ ਹੈ, ਖਾਸ ਕਰਕੇ ਤੋਕੜ ਗੱਭਣ ਲੱਭਣੀ ਔਖੀ ਹੋ ਗਈ ਆ।
ਹਾਂਜੀ।
ਤੇ ਬਾਕੀ ਠੰਡੀ ਧੀਰੀ ਝੋਟੀ ਆ, ਤੇ ਮੁੱਲ ਕਰਾਉਂਦੇ ਦਾ 70 75 ਕਰਾ ਲਓ ਭਾਵੇਂ, 60,000 ਦੀ ਦੇ ਦਾਂਗੇ ਜੀ।
ਹਾਂਜੀ। 2-3 ਹਜ਼ਾਰ ਛੱਡ ਦਈਏ ਹੋਰ।
ਨਹੀਂ, ਦੋ ਤਿੰਨ ਕੋ ਪੰਜ ਹੀ ਛੱਡਾਂਗੇ ਯਾਰ, 55 ਦੀ ਤੋਰ ਕਰਦੀ ਗੁੰਜਾਇਸ਼।
ਅੱਛਾ, 55,000 ਦੀ। ਠੀਕ ਹੈ, ਕਰ ਦੋ, ਵੇਖ ਲਓ।
ਵਿਸਾਖੀ ਆਫਰ ਆ, ਕੋਈ ਵੀਡੀਓ ਵੇਖ ਕੇ ਨਾ 100 ਬੰਦੇ ਨੂੰ ਵਿਖਾ ਕੇ ਵੀ ਆਖੇਗਾ ਵੀ ਰੇਟ ਆਪਣਾ ਨਾਰਮਲ ਆ, 52,000 ਦੀ ਦੇ ਦਾਂਗੇ ਯਾਰ।
ਹਾਂਜੀ। ਅੱਛਾ ਅੱਛਾ, 52,000 ਦੀ ਦੇ ਦੇਣੀ।
52,000 ਪਿਓਰ ਨੀਲੀ ਦੀ ਗਰੰਟੀ ਨਾਲ ਗੱਭਣ ਚੱਕ ਪਾਸ।
ਬਾਕੀ ਜਿਹੜਾ ਵਾਲਾ ਕੱਟ ਜਿਹੜਾ ਕਾਫੀ ਘੱਟ ਲੱਭਦਾ ਵਾ, ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਜਿਹੜੀ ਇਹੋ ਜਿਹੀ
ਹਾਂਜੀ, ਵੇਖੋ ਪਿਓਰ ਕਾਟਿਆ, ਨਿਸ਼ਾਨੀਆਂ ਪੂਰੀਆਂ ਵੇਖੋ,
ਦਰਸ਼ਨ ਕਰਾ ਕੇ ਪਾਸ ਕਰਕੇ ਆਪਣੀ ਖੜੇ।
ਬੱਗੀ ਨਾਸ ਤੇ ਜਿਹੜਾ।
ਤੇ ਚੋਣ ਵੀ ਕਿਤੇ ਕਮਾਲ ਦੀ ਲੱਗੀ ਹੈ।
ਤੇ ਚੈੱਕ ਪਾਸ ਕਿੰਨੇ ਕੁ ਦਿਨਾਂ 'ਚ ਕੋਈ ਕਰਵਾ ਲੇ?
ਇਹ ਜਦੋਂ ਅੱਜ ਕਰਾ ਲਓ ਜਾ ਕੇ, 10 ਦਿਨਾਂ ਨੂੰ ਵੀ ਕੋਈ ਕਹਿ ਦੇਗਾ ਖਾਲੀ ਤੇ ਡਬਲ ਪੈਸੇ ਦਾਂਗੇ। ਜਿਹੜੀ ਚੱਕ ਪਾਸ ਹੈ, ਚੱਕ ਪਾਸ ਹੀ ਕਹਾਂਗੇ।
ਇਹ ਆ ਵੀ ਚਲੋ 3-4 ਦਿਨਾਂ ਦੇ ਵਿੱਚ ਵਿੱਚ ਕੋਈ ਚੈੱਕ ਕਰਾ ਲੇ, ਹਨਾ?
ਹਾਂਜੀ, ਵਿੱਚ ਚੱਕ ਪਾਸ ਖਾਲੀ ਹੋਏਗੀ, ਡਬਲ ਪੈਸੇ ਦਾਂਗੇ।
3-4 ਦਿਨਾਂ ਦੇ ਵਿੱਚ ਜ਼ਿੰਮੇਵਾਰੀ ਜਿਹੜੀ ਤੁਹਾਡੀ ਰਹੂਗੀ 5 ਦਿਨਾਂ ਤੱਕ, ਹਨਾ?
ਹਾਂਜੀ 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 ਹਾਂਜੀ, ਜ਼ਿੰਮੇਵਾਰੀ ਆਪਣੀ ਰਹੇਗੀ ਪੂਰੀ।
ਠੀਕ ਹੈ ਜੀ।
ਆ ਜਾ ਨੀਲੀ ਦੀ ਵੀ ਪਾਉਂਦੇ ਪਿਓਰ ਇਹਦਾ,
ਤੇ ਆ ਜਿਹੜੀ ਇੱਕ ਆ ਵੀ ਨੀਲੀ ਦੀ ਝੋਟੀ ਆ ਗਈ ਜੇ,
ਇਹ ਵੀ ਪਿਓਰ ਨੀਲੀ ਦੀ ਜੇ। ਵੇਖੋ ਪਲੀ ਜਿਹੜੀ ਵੱਡੀ ਮੈਂਹ ਆ।
ਚੈੱਕ ਪਾਸ ਹੈ ਵੀ, ਤੇ ਚੰਗੀ ਭਾਰੀ ਆ ਮੱਝ ਜਿਹੜੀ। ਦੱਸੀਏ ਇਹਦੇ ਬਾਰੇ ਵੀ।
ਇਹ ਵੀ ਜੇ 18 ਲੀਟਰ ਦੁੱਧ ਨੇ ਸੱਜਰ ਨੇ ਤਾਜੀ ਨੇ ਭਰਿਆ ਜੇ। ਸੂਈ ਨੂੰ ਇਸ ਟਾਈਮ ਇਹਨੂੰ ਕੋਈ 7 ਕੁ ਮਹੀਨੇ ਹੋ ਗਏ ਆ।
ਅੱਛਾ, ਕੱਦ ਤੇ ਤੁਹਾਡੇ ਜਿੱਡਾ ਹੀ ਆ ਇਹਦਾ।
ਕੱਦ ਮੈਂ ਨਾ ਪੂਰੀ ਵੱਡੀ ਆ ਪਲੀ ਜਿਹੜੀ। ਮੈਂ ਵੀ ਇੱਥੇ ਆਣ ਕੇ ਨਾ, ਜੇ ਵੀਡੀਓ ਭਾਵੇਂ ਛੋਟੀ ਜਾਪੇ, ਵੱਡੀ ਮੈਂਹ ਆ। ਇੱਥੇ ਆਣ ਕੇ ਤਸੱਲੀ ਕਰਕੇ ਨਿਸ਼ਾਨੀਆਂ ਵੇਖੋ। ਆਦਰ ਮਾਰ ਗਿਆ।
ਤੇ ਹੁਣ ਕਿੰਨੇ ਚਿਰ ਦੀ ਚੈੱਕ ਪਾਸ ਆ?
ਹੁਣ ਇਹਨੂੰ 4 ਮਹੀਨੇ ਹੋ ਗਏ ਜੇ, ਪੰਜਵਾਂ ਲੱਗ ਗਿਆ ਜੇ। ਤੇ ਦੁੱਧ ਐਟਮ ਨਾਲ 10 ਲੀਟਰ ਦੱਸਿਆ ਸੀ, ਪਰ 8 ਲੀਟਰ ਠੰਡਾ ਕਰਕੇ ਜਿਹੜਾ ਟਾਈਮ ਜੀ।
ਅੱਛਾ, ਚੈੱਕ ਪਾਸ ਕਿੰਨੇ ਚਿਰ ਦੀ ਆ?
ਹਾਂਜੀ, 4 ਮਹੀਨੇ ਦੀ ਜੇ। ਹਾਂਜੀ ਹਾਂਜੀ,
ਠੀਕ ਆ, ਚਲੋ ਤੋਰੋ ਫਿਰ ਇੱਕ ਵਾਰੀ ਇਹਨੂੰ।
ਚੱਲ ਪਹਿਲੋਂ ਉੱਪਰ ਇਹ ਨਹੀਂ ਜਾਂਦਾ
ਤੇ ਇਹਦੇ ਮਗਰ ਉਤਰਾ ਬੱਚਾ ਵੀ ਹੈਗਾ,
ਜਵਾਕ। ਹਾਂਜੀ, ਬੱਚਾ ਵੀ ਹੈਗਾ, ਕੱਟਾ ਜਿਹਦੇ ਮਗਰ ਵੀ ਜੀ। ਆਹ ਕੱਟਾ ਜਿਹਦਾ, ਇਹਨੂੰ ਮੂੰਹ ਲਵਾ ਕੇ ਬਸ ਚੋਂਦੇ ਦੁੱਧ।
ਕੱਟਾ ਵੀ ਆ ਇਹਦੇ ਮਗਰ। ਆਹ ਕੱਟਾ ਜੇ ਇਹਦਾ।
ਹਾਂ ਚੱਲ ਆ ਵੀ ਕਿੰਨੇ ਗੱਲ ਆ? ਹਾਂਜੀ, ਕਰ ਲੈਣੇ ਗੱਲ।
ਬਾਕੀ ਪੂਰੀਆਂ ਭਾਰੀਆਂ ਮੱਝਾਂ 'ਚ ਆ, ਵੱਡੀਆਂ ਮੱਝਾਂ 'ਚ ਆ। ਬਾਕੀ ਕੋਈ ਵੀਰ ਆਣ ਕੇ ਵੇਖੇ, ਹਰ ਕਿਸੇ ਦੀ ਨਿਗਾਹ ਹੁੰਦੀ ਚਲੋ ਵੇਖਣ ਦੀ ਆਪੋ ਆਪਣੀ।
ਹਾਂ ਵੀ ਜੀ, ਵੱਡੀ ਮੈਂਹ ਆ, ਵੱਡੀ, ਛੋਟੀ ਨਹੀਂ ਹੈਗੀ। ਤੇ ਥਣ ਵੇਖੋ ਤੇ ਚੋਣ ਵੇਖੋ, ਹੋਣੀ ਮੰਨ ਲਓ ਤਾਜ਼ੀਆਂ ਮੈਂਹ ਨਾਲ ਵੱਧ ਆ ਥੱਲੇ ਦੀ ਵੇਖੋ।
ਤੇ ਮਿਲਦੀ ਕੱਟੇ ਤੇ ਹੀ ਆ?
ਕੱਟੇ ਤੇ, ਕੱਟੇ ਦਾ ਮੂੰਹ ਹੀ ਲਵਾਉਣਾ ਬਸ ਵੀਰ ਜੀ।
ਅੱਛਾ, ਦੋਵੇਂ ਟਾਈਮ ਕੱਟੇ ਤੇ ਮਿਲਣਾ।
ਹਾਂਜੀ ਹਾਂਜੀ, ਕੱਟੇ ਦੇ ਦਾਂਗੇ।
ਤੇ ਇਹਦਾ ਫਿਰ ਮੁੱਲ?
ਵੀਰ ਜੀ ਦਾ ਦਾਤਾ ਮੁੱਲ ਕਰਾਉਣ ਦਾ 85 ਕਰਾ ਲਓ, 90 ਕਰਾ ਲਓ। ਜਦੋਂ ਤਿਆਰ ਹੋ ਗਈ 2-2.5 ਲੱਖ ਦੀ ਮੈਂ ਆ, ਪਰ 70 ਦੀ ਦੇ ਦੇਣੀ ਕਹਿ ਤਾ ਸ਼ੁਰੂ ਤੋਂ 70,000 ਦੀ।
ਹਾਂਜੀ, 70,000 ਦੇ।
ਕੱਟਾ ਵੀ ਮਗਰ ਜੇ ਬਿਨਾਂ ਸ਼ੱਕ ਕੋਈ ਜਦੋਂ ਮਰਜ਼ੀ 70 ਦੀ ਫੇਰ ਬੰਨ ਦੇ ਇੱਥੇ ਭਾਵੇਂ।
ਤੇ ਬਾਕੀ ਮਗਰ ਕੱਟਾ ਵੀ ਚਲੋ
ਹਾਂਜੀ, ਕੱਟਾ ਵੀ ਵੇਖੋ ਦਵਾੜਾ ਵਾ ਹੋਇਆ, ਜਿਹੜਾ ਨਾਲ ਆ ਤੇ ਨਾਲ ਹੀ ਦੇਣਾ, ਇਹ ਨਹੀਂ ਕਹਿਣਾ ਵੀ ਜਵਾਕ ਇਹਦਾ ਨਹੀਂਗਾ।
ਚੰਗੇ ਰੁਪਈਆਂ ਦਾ ਵਾ। ਅੱਛਾ,
ਬਾਕੀ ਵੀਰ ਕੋਈ ਫੋਨ ਲਾਏ ਹੋਰ ਵੀ ਮਾਨਤਾਨ ਕਰ ਦਾਂਗੇ ਜੀ।
ਤੇ ਬਾਕੀ ਇਹ ਆ ਵੀ ਚਲੋ ਕੋਈ ਤਸੱਲੀ ਕਰਕੇ ਨਾ ਵੇਚ ਚਾਖ ਕੇ, ਤੇ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਤੇ ਆਪਣੀ ਸਮਝ ਨਾਲ ਪਸ਼ੂ ਖਰੀਦੇ ਜੀ।
ਤਸੱਲੀ ਕਰਕੇ ਆਣ ਕੇ ਇੱਥੇ ਖੜੇ ਜੀ। ਕਿੰਨੇ ਕੁ?